ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਇੱਕ ਸੁਖਾਵੀਂ ਗੱਲ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਸ ਵਾਰ ਕੇਂਦਰ ਸਰਕਾਰ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੇ ਉੱਤੇ ਜਿਹੜੇ ਸਿੱਖ ਜਥੇ ਜਾਂਦੇ ਆ ਉੱਥੇ ਅੱਡ-ਅੱਡ ਸੰਸਥਾਵਾਂ ਵੱਲੋਂ, ਉਹਨਾਂ ਦੇ ਜਾਣ ਤੇ ਰੋਕ ਲਾ ਦਿੱਤੀ ਸੀ ਤੇ ਉਸ ਦਾ ਬੜਾ ਰੌਲਾ ਪਿਆ ਸੀ। ਅਸੀਂ ਵੀ Sangram TV ਦੇ ਵਿੱਚ ਆਪਣੀ ਛੋਟੀ ਜਿਹੀ ਆਵਾਜ਼ ਉਸ ਆਵਾਜ਼ ਦੇ ਵਿੱਚ ਸ਼ਾਮਲ ਕੀਤੀ ਸੀ ਵੀ ਇਹ ਬਿਲਕੁਲ ਧੱਕਾ ਹੈਗਾ। ਦੇਸ਼ਾਂ ਦੇ ਆਪਸੀ ਸੰਬੰਧ ਵੱਖਰੀ ਗੱਲ, ਫੌਜਾਂ ਦੇ ਆਪਸੀ ਸੰਬੰਧ ਵੱਖਰੀ ਗੱਲ, ਪਰ ਜਿਹੜੇ ਦੋ ਦੇਸ਼ਾਂ ਦੇ ਵਿਚਕਾਰ ਅਜਿਹੇ ਧਾਰਮਿਕ, ਸੱਭਿਆਚਾਰਕ ਜਾਂ ਖੇਡਾਂ ਦੇ ਪ੍ਰੋਗਰਾਮ ਨੇ, ਅਸੀਂ ਤਾਂ ਉਹਦੇ ਵੀ ਹੱਕ 'ਚ ਹਾਂ ਵੀ ਉਹਨਾਂ ਤੇ ਕਿਸੇ ਵੀ ਤਰ੍ਹਾਂ ਦਾ ਪਰਛਾਵਾਂ ਨਹੀਂ ਪੈਣਾ ਚਾਹੀਦਾ ਇਹਨਾਂ ਸੰਬੰਧਾਂ ਦਾ। ਤੇ ਕਾਫੀ ਦੇਰ ਰੌਲਾ ਪੈਣ ਤੋਂ ਬਾਅਦ ਕੱਲ੍ਹ ਕੇਂਦਰ ਸਰਕਾਰ ਨੇ ਇਸ ਗੁਰਪੁਰਬ ਦੇ ਉੱਤੇ, ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੇ ਉੱਤੇ ਨਨਕਾਣਾ ਸਾਹਿਬ ਜਥੇ ਭੇਜਣ ਦਾ ਫੈਸਲਾ ਕਰ ਲਿਆ ਤੇ ਅੱਡ-ਅੱਡ ਸੰਸਥਾਵਾਂ ਦੇ ਉੱਤੇ ਕੁਝ ਸ਼ਰਤਾਂ ਲਾਈਆਂ ਨੇ ਵੀ ਆਹ ਸ਼ਰਤਾਂ ਉਹ ਪੂਰੀਆਂ ਕਰਦੇ ਹੋਣ, ਵੀ ਜਿਹੜੇ ਬੰਦਿਆਂ ਕੋਲ ਪਹਿਲਾਂ ਵੀ ਪਾਕਿਸਤਾਨ ਦਾ ਵੀਜ਼ਾ ਹੈ ਪਰ ਉਹ ਇਸ ਜਥੇ 'ਚ ਨਹੀਂ ਜਾ ਰਿਹਾ, ਉਹ ਨਹੀਂ ਜਾ ਸਕਣਗੇ, ਇਸ ਜਥੇ ਦੇ ਪਰਪਜ਼ ਵਾਸਤੇ ਹੀ ਜਾ ਸਕਣਗੇ। ਇਸ ਕਿਸਮ ਦੀਆਂ ਕੁਝ ਹੋਰ ਸ਼ਰਤਾਂ ਲਾਈਆਂ ਨੇ। ਤਾਂ ਵੀ ਅਸੀਂ ਸਮਝਦੇ ਹਾਂ ਵੀ ਦੇਰ ਆਏ ਦਰੁਸਤ ਆਏ। ਵੈਸੇ ਉਂਝ ਹੁਣ ਬਹੁਤ ਸਾਰੇ BJP ਦੇ ਆਗੂਆਂ ਨੇ ਇਹ ਕਹਿਣਾ ਸ਼ੁਰੂ ਕਰ ਦੇਣਾ ਵੀ ਸਿੱਖਾਂ ਦੀ ਕਿੰਨੀ ਖੈਰ ਖੁਆਹ ਹੈਗੀ ਹੈ ਮੋਦੀ ਸਰਕਾਰ। ਤੇ ਜਿੱਦਣ ਉਹਨੇ ਬੰਦ ਕਰੇ ਸੀ, ਉੱਦਣ ਇਹ ਨਹੀਂ ਸੀ ਕਿਹਾ ਵੀ ਉਹ ਕਿੱਡੀ ਵੈਰੀ ਹੈ, ਦੁਸ਼ਮਣ ਹੈ ਸਿੱਖਾਂ ਦੀ। ਨਾ ਤਾਂ ਅਸੀਂ ਸਮਝਦੇ ਹਾਂ ਵੀ ਜਿੱਦਣ ਇਹ ਡਿਨਾਈ ਕੀਤਾ ਉਹਨੂੰ ਵੈਰੀ ਨਹੀਂ ਸੀ ਅਸੀਂ ਕਹਿ ਰਹੇ, ਤੇ ਨਾ ਅੱਜ ਅਸੀਂ ਕਹਿ ਰਹੇ ਹਾਂ ਵੀ ਉਹ ਬਹੁਤ ਬੜੀ ਮਿੱਤਰ ਬਣ ਗਈ, ਬਲਕਿ ਉਹਨੇ ਇੱਕ ਗਲਤ ਕੀਤਾ ਸੀ ਕੰਮ ਜਿਹੜਾ ਹੁਣ ਠੀਕ ਕਰ ਲਿਆ, ਦਰੁਸਤ ਕਰ ਲਿਆ, ਬਸ ਇੰਨੀ ਗੱਲ। ਦੂਸਰੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਕੱਲ੍ਹ ਵੀ ਕੀਤੀ ਸੀ। ਕੱਲ੍ਹ RSS ਨੇ ਆਪਣੇ ਜਨਮ ਦੇ ਪੂਰੇ 100 ਸਾਲ ਨਾਗਪੁਰ ਦੇ ਵਿੱਚ ਮਨਾਏ। ਹਰ ਸਾਲ ਦੁਸਹਿਰੇ ਦੇ ਉੱਤੇ ਉੱਥੋਂ ਦਾ ਸੰਘ ਮੁਖੀ ਜਿਹੜਾ ਉਹ ਆਪਣਾ ਭਾਸ਼ਣ ਕਰਦਾ ਹੈ। ਕੱਲ੍ਹ ਉਹਨਾਂ ਨੇ ਦੇਸ਼ ਦੇ ਸਾਬਕਾ ਰਾਸ਼ਟਰਪਤੀ ਸ਼੍ਰੀ ਰਾਮਨਾਥ ਕੋਵਿੰਦ ਜੀ ਨੂੰ ਵੀ ਉੱਥੇ ਸੱਦਿਆ ਹੋਇਆ ਸੀ। ਪਹਿਲਾਂ ਇੱਕ ਗੱਲ ਕੋਵਿੰਦ ਜੀ ਦੀ ਕਰ ਲਈਏ। ਕੋਵਿੰਦ ਜੀ ਨੇ ਦੱਸਿਆ ਵੀ ਸੰਨ 2001 ਦੇ ਵਿੱਚ ਜਦੋਂ ਅਟਲ ਬਿਹਾਰੀ ਵਾਜਪਾਈ ਪ੍ਰਧਾਨ ਮੰਤਰੀ ਸੀ ਤਾਂ ਲਾਲ ਕਿਲ੍ਹੇ ਦੇ ਵਿੱਚ ਸ਼ਡਿਊਲ ਕਾਸਟ ਸੰਮੇਲਨ ਇੱਕ ਹੋਇਆ, ਉਹ ਉਹਨਾਂ ਦੇ BJP cell ਦੇ ਪ੍ਰਧਾਨ ਹੁੰਦੇ ਸੀ, ਕੋਵਿੰਦ ਜੀ ਦੇ ਦੱਸਣ ਮੁਤਾਬਕ। ਤਾਂ ਉੱਥੇ ਅਟਲ ਬਿਹਾਰੀ ਵਾਜਪਾਈ ਸਾਹਿਬ ਨੇ ਕਿਹਾ ਕਿ ਵੀ ਅਸੀਂ ਜਿਹੜੇ ਆ ਹੁਣ ਮਨੂ ਸਮ੍ਰਿਤੀ ਦੀ ਕੋਈ ਲੋੜ ਨਹੀਂ, ਇਹਨੂੰ ਰੱਦ ਕਰ ਦੇਣਾ ਚਾਹੀਦਾ ਤੇ ਹੁਣ ਭੀਮ ਸਮ੍ਰਿਤੀ, ਭਾਵ ਸੰਵਿਧਾਨ, ਇਹਨੂੰ ਮੰਨਣਾ ਚਾਹੀਦਾ ਹੈ। ਗੋਬਿੰਦ ਜੀ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਉਸ ਤੋਂ ਤਾਂ ਤੁਸੀਂ ਸ਼ਡਿਊਲ ਕਾਸਟ ਮੋਰਚੇ ਦੇ, ਇਹਨਾਂ ਦੇ BJP ਦੇ ਪ੍ਰਧਾਨ ਸੀ, ਉਸ ਤੋਂ 2 ਸਾਲ ਵਾਜਪਾਈ ਫੇਰ ਵੀ ਪ੍ਰਧਾਨ ਮੰਤਰੀ ਰਹੇ। ਉਸ ਦੇ ਵਿੱਚ ਮਨੂ ਸਮ੍ਰਿਤੀ ਨੂੰ ਮੰਨਣ ਵਾਲੇ ਲੋਕਾਂ ਦੀ ਗਿਣਤੀ 'ਚ ਕੋਈ ਘਾਟ ਆਈ? ਕੋਈ ਜਰਾ ਕੁ ਦੇਖਿਓ ਭਲਾ, ਤੁਸੀਂ ਬੜੇ ਸਿਆਣੇ ਹੋ, ਸੂਝਵਾਨ ਹੋ, ਤੁਸੀਂ ਦੇਸ਼ ਦੇ ਰਾਸ਼ਟਰਪਤੀ ਰਹੇ ਹੋ 5 ਸਾਲ। ਉਹਨਾਂ 5 ਸਾਲਾਂ ਵਿੱਚ ਇਸ ਮਨੂ ਸਮ੍ਰਿਤੀ ਦੇ ਵਿੱਚੋਂ ਨਿਕਲੀਆਂ ਹੋਈਆਂ ਜਿਹੜੀਆਂ ਜਾਤ ਪਾਤ ਤੇ ਔਰਤ ਵਿਰੋਧੀ ਗੱਲਾਂ ਨੇ, ਉਹਨਾਂ 'ਚ ਕੋਈ ਘਾਟ ਨਜ਼ਰ ਆਈ ਹੈ ਤੁਹਾਨੂੰ? ਇਹ ਜਰਾ ਸੋਚਣ ਵਿਚਾਰਨ ਦਾ ਮਸਲਾ ਹੈਗਾ। ਤੇ ਮੋਹਨ ਭਗਵਤ ਜੀ ਵੀ ਕੋਲ ਖੜ੍ਹੇ ਹੈ। ਮੋਹਨ ਭਗਵਤ ਜੀ ਨੇ ਇਸ ਗੱਲ ਦੇ ਉੱਤੇ ਉਹਨਾਂ ਨੂੰ ਦੱਸਣਾ ਚਾਹੀਦਾ ਹੈ ਕਿ ਹਾਂ, ਅਸੀਂ ਹੁਣ ਮਨੂ ਸਮ੍ਰਿਤੀ ਨੂੰ ਕੋਈ ਅਜਿਹਾ ਧਾਰਮਿਕ ਗ੍ਰੰਥ ਨਹੀਂ ਮੰਨਦੇ। ਉਹ ਮਨੂ ਸਮ੍ਰਿਤੀ ਜਿਹਨੂੰ ਬਾਬਾ ਸਾਹਿਬ ਅੰਬੇਦਕਰ, ਜਿਹਦਾ ਨਾਂ ਗੋਬਿੰਦ ਜੀ ਨੇ ਕਿੰਨੀ ਵਾਰ ਲਿਆ ਕੱਲ੍ਹ, ਤੇ ਮੋਹਨ ਭਗਵਤ ਜੀ ਨੇ ਵੀ ਲਿਆ, ਉਸ ਬਾਬਾ ਜੀ ਨੇ ਉਸ ਮਨੂ ਸਮ੍ਰਿਤੀ ਨੂੰ ਸਾੜਿਆ ਵੀ ਇਹ ਵਿਤਕਰੇ ਦੀ ਜੜ੍ਹ ਹੈ। ਤੁਹਾਡਾ ਉਹਦੇ ਬਾਰੇ ਕੀ ਰੁਖ ਹੈ? ਤੁਸੀਂ ਚੁੱਪ ਹੀ ਰਹਿ ਗਏ ਮੋਹਨ ਭਗਵਤ ਜੀ। ਇੱਕ ਗੱਲ। ਦੂਸਰੀ ਗੱਲ, ਜਿਹੜੀਆਂ ਤੁਸੀਂ ਗੱਲਾਂ ਕਹੀਆਂ ਏ, ਤੁਸੀਂ ਕਿਹਾ ਵੀ ਹਰ ਇੱਕ ਲੋਕਾਂ ਦੇ ਆਪਣੇ ਆਪਣੇ ਵਿਸ਼ਵਾਸ ਨੇ। ਚੰਗੀ ਗੱਲ ਹੈ, ਚੰਗੀ ਗੱਲ ਹੈ, ਤੁਸੀਂ ਇਹ ਗੱਲ ਕਹੀ, ਸਿਰਫ ਕਹੀ ਹੈ। ਹਰ ਇੱਕ ਬੰਦਿਆਂ ਦੇ ਆਪੋ ਆਪਣੇ ਵਿਸ਼ਵਾਸ ਨੇ ਤੇ ਉਹਨਾਂ ਵਿਸ਼ਵਾਸਾਂ ਮੁਤਾਬਕ ਸਾਨੂੰ ਕਿਸੇ ਦੇ ਵੀ ਧਰਮ ਦਾ ਜਾਂ ਵਿਸ਼ਵਾਸ ਦਾ ਡਿਸਰਿਸਪੈਕਟ ਨਹੀਂ ਕਰਨੀ ਚਾਹੀਦੀ। ਉਹਦੇ ਲਈ ਸਾਨੂੰ ਕੋਈ ਕਿਸੇ ਤਰ੍ਹਾਂ ਦਾ ਅਪਮਾਨਜਨਕ ਨਹੀਂ ਹੋਣਾ ਚਾਹੀਦਾ। ਤੇ ਉਹਨਾਂ ਨੇ ਜਿਹੜੀ ਸੰਘ ਵਾਲਿਆਂ ਨੂੰ ਕਿਹਾ ਵੀ ਤੁਸੀਂ ਆਪਣੀ ਜਿਹੜੀ ਤਾਕਤ ਦਾ ਦਿਖਾਵਾ ਹੈ, ਉਹਦੇ ਤੋਂ ਬਚਣਾ ਹੈ ਤੇ ਇੱਕ ਖਾਸ ਜਿਹੜਾ ਕਮਿਊਨਿਟੀ ਹੈ, ਉਸ ਨੂੰ ਪ੍ਰਵੋਕ ਕਰਨ ਤੋਂ ਬਚਣਾ ਹੈ ਆਪਣੀ ਤਾਕਤ ਦਿਖਾ ਕੇ। ਅਸੀਂ ਪੁੱਛਣਾ ਇਹ ਚਾਹੁੰਦੇ ਹਾਂ, ਭਗਵਤ ਜੀ, ਇੱਕ ਗੱਲ ਦੱਸਿਓ ਜਰਾ ਪਲੀਜ਼, ਤੁਹਾਡੇ ਸੰਘ ਦੇ ਬੰਦਿਆਂ ਦੀਆਂ ਬਹੁਤ ਸੂਬਿਆਂ ਦੇ ਵਿੱਚ ਸਰਕਾਰਾਂ ਨੇ। ਆਈ ਲਵ ਮੁਹੰਮਦ ਕਿਸੇ ਨੇ ਕਹਿ ਦਿੱਤਾ, ਉਹਦੇ ਤੇ ਰੌਲਾ ਪੈ ਗਿਆ, ਸਮਝੌਤਾ ਹੋ ਗਿਆ, ਫਿਰ ਉਹਨਾਂ ਤੇ FIR ਦਰਜ ਕਰਤੀ। ਤੁਸੀਂ ਬੋਲੇ? ਤੁਸੀਂ ਕੋਈ ਕਿਹਾ? ਆਹ ਤਾਂ ਡਿਸਰਿਸਪੈਕਟ ਨਹੀਂ ਹੈ ਇਕੱਲੀ, ਅਗਲੇ ਅੰਦਰ ਤਾੜੇ ਪਏ ਹੈ, ਬਰੇਲੀ ਦੇ ਵਿੱਚ ਬੁਰਾ ਹਾਲ ਹੋਇਆ ਪਿਆ, ਉਹਨਾਂ ਨੂੰ ਘਰੋਂ ਬਾਹਰ ਨਹੀਂ ਨਿਕਲਣ ਦਿੱਤਾ ਜਾ ਰਿਹਾ। ਅੱਜ ਦੀ ਇੰਡੀਅਨ ਐਕਸਪ੍ਰੈਸ ਦੀ ਰਿਪੋਰਟ ਪੜ੍ਹ ਲਓ ਪਲੀਜ਼ ਤੁਸੀਂ, ਵੀ ਕੀ ਕੁਛ ਹੈ ਉੱਥੇ ਹੋਇਆ ਹੋਇਆ। ਤੇ ਉਹਨਾਂ ਨੂੰ ਜੋ ਉਦੋਂ ਬਾਅਦ ਯੋਗੀ ਨੇ ਬਿਆਨ ਦਿੱਤਾ, ਉਹ ਬਿਆਨ ਐਡਾ ਮਾੜਾ ਹੈ ਕਿ ਉਹ ਅੱਗਾਂ ਲਾਉਣ ਵਾਲਾ ਹੈਗਾ।
ਤੇ ਤੁਸੀਂ ਚੁੱਪ ਹੋ, ਕਿਉਂਕਿ ਤੁਸੀਂ ਤੇ ਮੋਦੀ ਜੀ ਇੱਕ ਡੌਗ ਵਿਸਲ ਪੋਲਿਟਿਕਸ ਖੇਡਦੇ ਹੋ। ਤੁਸੀਂ ਉੱਤੋਂ ਉਹ ਗੱਲ ਕਹਿੰਦੇ ਹੋ ਜਿਹੜੀ ਦੇਖਣ ਨੂੰ ਚੰਗੀ ਲੱਗੇ, ਪਰ ਜਿਹੜੀਆਂ ਤੁਹਾਡੀਆਂ ਫੌਜਾਂ ਨੇ, ਪੈਦਲ ਫੌਜਾਂ ਆ, ਬਜਰੰਗ ਦਲ, ਵਿਸ਼ਵ ਹਿੰਦੂ ਪ੍ਰੀਸ਼ਦ, ਹੋਰ ਬਹੁਤ ਸਾਰੀਆਂ ਅੱਡ ਅੱਡ ਸੈਨਾਵਾਂ ਤੁਹਾਡੀਆਂ, ਉਹ ਸੈਨਾਵਾਂ ਉਸੇ ਤਰ੍ਹਾਂ ਆਪਣਾ ਕੰਮ ਜਾਰੀ ਰੱਖਦੀਆਂ ਨੇ। ਸੋ ਇਹ ਬਹੁਤ ਖਤਰਨਾਕ ਖੇਡ ਤੁਸੀਂ ਖੇਡ ਰਹੇ ਹੋ ਦੇਸ਼ ਦੇ ਨਾਲ। ਤੇ ਇਹ ਜੇ ਤੁਸੀਂ ਕਰਨਾ ਚਾਹੁੰਦੇ ਹੋ, ਜਿਵੇਂ ਤੁਸੀਂ ਬਾਕੀ ਗੱਲਾਂ ਦੀ ਹਦਾਇਤ ਦਿੰਦੇ ਹੋ, ਇਹ ਹਦਾਇਤ ਦਿਓ ਵੀ ਜਿੱਥੇ ਜਿੱਥੇ RSS ਦਾ ਬੰਦਾ ਬੈਠਾ, ਉੱਥੇ ਕੋਈ ਵੀ ਭੀੜ ਤੰਤਰ ਦੀ ਜੇ ਘਟਨਾ ਹੋਊਗੀ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ। ਕਹੋਗੇ ਭਲਾ? ਨਹੀਂ ਕਹਿਣਾ, ਕਿਉਂਕਿ ਤੁਸੀਂ ਕਰਾਉਂਦੇ ਹੋ ਇਹ ਕੁਛ, ਤੁਹਾਡੇ ਹਦਾਇਤਾਂ ਦੇ ਨਾਲ ਹੀ ਇਹ ਸਾਰਾ ਕੁਝ ਹੋ ਰਿਹਾ ਹੈ। ਸੋ ਇਸ ਲਈ ਇਹ ਦੋਗਲੀਆਂ ਗੱਲਾਂ ਛੱਡ ਦਿਓ ਤੁਸੀਂ। ਅਗਲੀ ਗੱਲ ਦੋਸਤੋ ਇਹ ਕਹਿਣਾ ਚਾਹੁੰਦਾ ਮੈਂ ਵੀ ਜਿਹੜੇ ਦੇਸ਼ ਦੇ ਹੁਣ ਇਸ ਵਕਤ ਚੀਫ ਜਸਟਿਸ ਨੇ ਸ਼੍ਰੀ BR Gavai ਸਾਹਿਬ, ਉਹਨਾਂ ਦੀ ਮਾਤਾ ਜੀ ਨੇ ਕਮਲਾ ਤਾਈ ਗਵਈ, ਉਸ ਮਾਤਾ ਜੀ ਨੂੰ RSS ਨੇ ਇੱਕ ਤਾਂ ਕੱਲ੍ਹ 2 ਤਰੀਕ ਨੂੰ ਦੁਸਹਿਰੇ ਵਾਲੇ ਦਿਨ ਉਹਨਾਂ ਦਾ ਫੰਕਸ਼ਨ ਸੀ ਮੇਨ, ਇੱਕ ਨਾਲ ਹੀ ਨਾਗਪੁਰ ਦੇ ਅਮਰਾਵਤੀ ਦੇ ਵਿੱਚ 5 ਤਰੀਕ ਨੂੰ ਵੀ ਉਹ ਫੰਕਸ਼ਨ ਮਨਾਉਂਦੇ ਆ। ਉਸ ਫੰਕਸ਼ਨ ਦੇ ਵਿੱਚ, 100 ਸਾਲਾ ਫੰਕਸ਼ਨ ਦੇ ਵਿੱਚ ਕਮਲ ਤਾਈ ਗਵਈ ਨੂੰ ਸੱਦਿਆ ਸੀ ਮੁੱਖ ਮਹਿਮਾਨ ਵਜੋਂ। ਉਹਨਾਂ ਦੇ ਦੂਸਰੇ ਬੇਟੇ ਨੇ, ਰਜਿੰਦਰ ਗਵਈ ਨੇ, ਜਿਹੜਾ ਇਹਨਾਂ ਦਾ ਭਰਾ ਹੈ ਜਸਟਿਸ ਗਵਈ ਸਾਹਿਬ ਦਾ, ਉਹਨੇ ਕਹਿਤਾ ਸੀ ਵੀ ਉਹ ਜਾਣਗੇ। ਉਹ ਰੌਲਾ ਪੈ ਗਿਆ, ਲੋਕਾਂ ਨੇ ਉਹਦੇ ਵਿਰੁੱਧ ਲਿਖਣਾ ਸ਼ੁਰੂ ਕਰਤਾ, ਸੋਸ਼ਲ ਮੀਡੀਆ ਤੇ ਰੌਲਾ ਪੈ ਗਿਆ ਵੀ ਇੱਕ ਅੰਬੇਦਕਰਵਾਦੀ ਹੋ ਕੇ RSS ਦੇ ਫੰਕਸ਼ਨ 'ਚ ਜਾ ਰਹੀ ਹੈ, ਜਿਹੜਾ ਸੰਘ ਦੇਸ਼ ਦੇ ਅੰਦਰ ਜਾਤ ਪਾਤ ਫੈਲਾਉਂਦਾ। ਸੋ ਉਹ ਰੌਲਾ ਪੈਣ ਤੋਂ ਬਾਅਦ ਪਰਸੋਂ ਉਹਨੇ ਫਿਰ ਇੱਕ ਚਿੱਠੀ ਲਿਖ ਛੱਡੀ ਵੀ ਨਹੀਂ, ਮੈਂ ਨਹੀਂ ਇਹ ਜਾਂਦੀ ਹਾਂ ਉੱਥੇ, ਕਿਉਂਕਿ ਮੇਰੀ ਵਿਚਾਰਧਾਰਾ ਤੇ ਹਿੰਦੂਤਵ ਦੀ ਵਿਚਾਰਧਾਰਾ, ਇਹਨਾਂ ਦਾ ਕੋਈ ਮੇਲ ਨਹੀਂ। ਮੈਂ ਅੰਬੇਦਕਰਵਾਦੀ ਹਾਂ, ਮੇਰੇ ਪਤੀ ਅੰਬੇਦਕਰਵਾਦੀ ਸੀ ਤੇ ਉਹਨਾਂ ਨੇ RPI, Republican Party of India Gavai ਬਣਾਈ ਹੋਈ ਸੀ, ਤੇ ਮੈਂ ਇਸ ਸੰਘ ਦੇ ਅਜਿਹੇ ਪ੍ਰੋਗਰਾਮ 'ਚ ਬਿਲਕੁਲ ਨਹੀਂ ਜਾ ਸਕਦੀ ਕਿਉਂਕਿ ਸਾਡਾ ਮੇਲ ਹੀ ਕੋਈ ਨਹੀਂ। ਉਹ ਕਹਿੰਦੀ ਵੀ ਜੇ ਮੈਂ ਜਾਂਦੀ ਵੀ ਤਾਂ ਵੀ ਮੈਂ ਉੱਥੇ ਅੰਬੇਦਕਰਵਾਦ ਦੀਆਂ ਹੀ ਗੱਲਾਂ ਕਰਨੀਆਂ ਸੀ, ਆਹ ਨਹੀਂ ਸੀ ਕਰਨੀਆਂ। ਅਗਲੀ ਗੱਲ ਦੋਸਤੋ, ਕਈ ਗੱਲਾਂ ਸਿਰਫ ਚੌਲ ਜਿਵੇਂ ਆਪਾਂ ਦੇਖਦੇ ਹਾਂ ਵੀ ਕੋਈ ਪੱਕ ਗਿਆ ਕਿ ਕੱਚਾ ਹੈਗਾ। ਆਹ ਆਪਣੇ ਹਿਮਾਚਲ ਪ੍ਰਦੇਸ਼ ਦੇ ਵਿੱਚ 16 ਸਤੰਬਰ ਨੂੰ 12 ਸਾਲਾਂ ਦਾ 6ਵੀਂ ਚ ਪੜ੍ਹਦਾ ਇੱਕ ਦਲਿਤ ਲੜਕਾ ਦੁਕਾਨ ਦੇ ਉੱਤੇ ਸੌਦਾ ਲੈਣ ਚਲਿਆ ਗਿਆ। ਦੁਕਾਨ ਜਿਹੜੀ ਹੈ ਉਹਦੀ ਮਾਲਕ ਜਿਹੜੀ ਹੈ ਉਹ ਪੁਸ਼ਪਾ ਦੇਵੀ ਹੈ, ਜਿਹੜੀ ਕਿ ਰਾਜਪੂਤ ਬਰਾਦਰੀ ਦੀ ਹੈ। ਦੁਕਾਨ ਤੇ ਕੋਈ ਹੈ ਨਹੀਂ ਸੀ, ਉਹ ਅੰਦਰ ਵੜ ਗਿਆ, ਘਰ ਦੇ ਅੰਦਰ ਵੜ ਗਿਆ ਵੀ ਮੈਂ ਕਹਾਂ ਵੀ ਮੈਨੂੰ ਸਮਾਨ ਦੇ ਦਿਓ। ਜਦੋਂ ਉਹਨੇ ਦੇਖਿਆ ਵੀ ਦਲਿਤਾਂ ਦਾ ਮੁੰਡਾ ਇੱਥੇ ਸਾਡੇ ਘਰ 'ਚ ਆ ਵੜਿਆ, ਉਹਦਾ ਸੱਤੇ ਸੱਤਵੇਂ ਅਸਮਾਨ ਤੇ ਪਾਰਾ ਚੜ੍ਹ ਗਿਆ। ਉਹਦੀ ਮਾਰ ਕੁਟਾਈ ਕੀਤੀ ਤੇ ਉਹਨੂੰ ਡੰਗਰਾਂ ਦੇ ਵਾੜੇ ਦੇ ਅੰਦਰ ਤਾੜ ਦਿੱਤਾ, ਬੰਦ ਕਰ ਦਿੱਤਾ। ਤੇ ਕੁਛ ਦੇਰ ਬਾਅਦ ਬੱਚਾ ਉੱਥੋਂ ਜਾਲੀ ਜੂਲੀ ਤੋੜ ਕੇ ਭੱਜ ਕੇ ਆਪਣੀ ਮਾਂ ਕੋਲ ਚਲਿਆ ਗਿਆ। ਮਾਂ ਆਪਣੇ ਰਿਸ਼ਤੇਦਾਰਾਂ ਨੂੰ ਬੁਲਾਉਣ ਚਲੀ ਗਈ ਵੀ ਆਹ ਘਟਨਾ ਹੋ ਗਈ, ਤੇ ਉਹਨੇ ਕੋਈ ਜ਼ਹਿਰ ਲੈ ਕੇ ਖਾ ਲਈ ਚੀਜ਼। ਹੁਣ ਇਹ ਨਿਰਾ ਜਾਤੀ ਵਿਤਕਰੇ ਦਾ ਸਵਾਲ ਹੈ ਸਾਡੇ ਸਮਾਜ ਦੇ ਅੰਦਰ। ਤੁਸੀਂ ਕਹਿੰਦੇ ਹੋ ਕਿ ਅਸੀਂ ਹਿੰਦੂਆਂ ਦੀ ਸਭ ਤੋਂ ਵੱਡੀ ਸੰਸਥਾ, ਤੇ ਜੇ ਤੁਸੀਂ ਹਿੰਦੂਆਂ ਦੀ ਸਭ ਤੋਂ ਵੱਡੀ ਸੰਸਥਾ, ਤਾਂ ਹਿੰਦੂਆਂ ਦੇ ਅੰਦਰ ਆਹ ਜਿਹੜੀ ਵਿਤਕਰੇ ਵਾਲੀ ਗੱਲ ਹੈ, ਉਹ ਤੁਸੀਂ ਕੱਢਣ ਦੀ ਕੋਈ ਕੋਸ਼ਿਸ਼ ਕਰਦੇ ਹੋ ਜਾਂ ਇਹਨੂੰ ਪਾਉਣ ਦੀ ਕੋਸ਼ਿਸ਼ ਕਰਦੇ ਹੋ? ਜਰਾ ਇੰਨਾ ਦੱਸ ਦਿਓ ਬਸ। ਉਹਦੀ ਮੌਤ ਦਾ ਜ਼ਿੰਮੇਵਾਰ ਕੱਲੀ ਪੁਸ਼ਪਾ ਦੇਵੀ ਵਿਅਕਤੀ ਨਹੀਂ ਹੈ। ਉਹਦੇ ਅੰਦਰ ਬੈਠਾ ਜਿਹੜਾ ਮਨੂਵਾਦੀ ਮਨੁੱਖ, ਜਿਹੜਾ ਤੁਸੀਂ ਹੁਣ ਤੱਕ ਸਦੀਆਂ ਤੋਂ ਪਾਇਆ ਹੈ ਨਾ, ਜਿਹੜਾ ਦਲਿਤਾਂ ਨੂੰ ਨਫ਼ਰਤ ਕਰਦਾ ਹੈ, ਉਹ ਮਨੁੱਖ ਹੈਗਾ ਉਹਦੇ ਅੰਦਰ ਬੈਠਾ। ਉਹਨੂੰ ਕਦੋਂ ਕੱਢੋਗੇ? ਉਹਨੂੰ ਕਦੋਂ ਮਾਰੋਗੇ? ਲਾਸਟ ਗੱਲ ਦੋਸਤੋ, ਇੱਕ ਫਲੋਟੀਲਾ ਨਾਂ ਦਾ ਇੱਕ ਗਾਜ਼ਾ ਦੇ ਲੋਕਾਂ ਵਾਸਤੇ ਉਹਨਾਂ ਦੀ ਸਹਾਇਤਾ ਲਈ ਜਿਹੜਾ ਹੈ ਇੱਕ ਜਹਾਜ਼ ਚੱਲਿਆ ਸੀ, ਇੱਕ ਬੇੜਾ ਚੱਲਿਆ ਸੀ, ਉਹਦੇ 40 ਕਿਸ਼ਤੀਆਂ ਸ਼ਾਮਲ ਸੀਗੀਆਂ। ਬਹੁਤ ਸਾਰਾ ਸਮਾਨ ਲੈ ਕੇ ਚੱਲੇ ਸੀ ਉਹ ਸਮੁੰਦਰੀ ਰਸਤੇ। ਤੇ ਪਰਸੋਂ ਉਹਨਾਂ ਨੂੰ ਇਜ਼ਰਾਈਲ ਦੀਆਂ ਫੌਜਾਂ ਨੇ ਉਹਨਾਂ ਬੇੜਿਆਂ ਨੂੰ ਕਾਬੂ ਕਰ ਲਿਆ ਤੇ ਉਹਨਾਂ ਦੇ ਵਿੱਚ ਜਿਹੜੇ ਸਵਾਰ ਲੋਕ ਸੀਗੇ, ਉਹਨਾਂ ਨੂੰ ਆਪਣੀਆਂ ਜੇਲ੍ਹਾਂ ਦੇ ਵਿੱਚ ਲੈ ਗਏ। ਕਹਿੰਦੇ ਆ ਵੀ ਉੱਥੋਂ ਉਹਨਾਂ ਨੂੰ ਛੱਡ ਕੇ ਭੇਜ ਦਿਆਂਗੇ ਉਹਨਾਂ ਦੇ ਦੇਸ਼ਾਂ ਦੇ ਵਿੱਚ। ਤੇ ਉਹਦੇ 'ਚ ਜਿਹੜੇ ਬੰਦੇ ਸ਼ਾਮਲ ਨੇ, ਉਹ 'ਚ ਗ੍ਰੇਟਾ ਥਨਬਰਗ ਵੀ ਹੈ, ਜਿਹੜੀ ਵਾਤਾਵਰਨ ਦੀ ਬਹੁਤ ਵੱਡੀ ਐਕਟਿਵਿਸਟ ਹੈ, ਤੇ ਨੈਲਸਨ ਮੰਡੇਲਾ ਦਾ ਪੋਤਾ ਵੀ ਹੈ, ਨਕੋਸੀ ਮੰਡੇਲਾ, ਉਹ ਵੀ ਸ਼ਾਮਲ ਹੈ। ਇਸ ਦੀ ਦੇਸ਼ ਭਰ ਦੇ, ਦੁਨੀਆ ਭਰ ਦੇ ਵਿੱਚ ਬਹੁਤ ਜ਼ਿਆਦਾ ਨਿੰਦਿਆ ਹੋ ਰਹੀ ਹੈ। ਇਟਲੀ ਦੀਆਂ ਜਿਹੜੀਆਂ ਟ੍ਰੇਡ ਯੂਨੀਅਨਸ ਨੇ, ਉਹਨਾਂ ਨੇ ਅੱਜ ਉੱਥੇ ਜਨਰਲ ਸਟ੍ਰਾਈਕ ਕਰਨੀ ਹੈ ਇਜ਼ਰਾਈਲ ਦੇ ਇਸ ਜੀਨੋਸਾਈਡ ਦੇ ਖਿਲਾਫ, ਇਸ ਨਰਸੰਹਾਰ ਦੇ ਖਿਲਾਫ। ਤੇ ਕੋਲੰਬੀਆ ਜਿਹੜਾ ਹੈ, ਉੱਥੇ ਹੜਤਾਲ ਹੋ ਰਹੀ ਹੈ, ਗ੍ਰੀਸ ਦੇ ਵਿੱਚ ਹੋ ਰਹੀ ਹੈ, ਆਇਰਲੈਂਡ, ਤੁਰਕੀ ਦੇ ਵਿੱਚ ਹੋ ਰਹੀ ਹੈ। ਤੇ ਇਸੇ ਤਰ੍ਹਾਂ ਨਾਲ ਸਾਊਥ ਅਫਰੀਕਾ ਦਾ ਜਿਹੜਾ ਰਾਸ਼ਟਰਪਤੀ ਹੈ ਸਿਰਿਲ ਰਾਮਾਫੋਸਾ, ਉਹਨੇ ਕਿਹਾ ਵੀ ਇਜ਼ਰਾਈਲ ਨੇ ਉਹਦਾ ਜਿਹੜਾ ਉਲੰਘਣ ਕੀਤਾ ਹੈਗਾ ਅੰਤਰਰਾਸ਼ਟਰੀ ਜਿਹੜੇ ਪਾਣੀ ਨੇ ਉਹਦਾ, ਉਹਦਾ ਕੋਈ ਉੱਥੇ ਅਧਿਕਾਰ ਨਹੀਂ ਜਿੱਥੇ ਆ ਕੇ ਉਹਨਾਂ ਨੇ ਉਹਨਾਂ ਨੂੰ ਰੋਕਿਆ ਹੈਗਾ। ਇਹ ਗਲਤ ਹੈ ਤੇ ਉਹ 'ਤੇ ਮੁਕੱਦਮਾ ਚੱਲਣਾ ਚਾਹੀਦਾ ਤੇ ਉਹਨੂੰ ਸਜ਼ਾ ਹੋਣੀ ਚਾਹੀਦੀ ਹੈ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਨੂੰ। ਤੇ ਕੋਲੰਬੀਆ ਦੇ ਰਾਸ਼ਟਰਪਤੀ ਨੇ ਜਿਹੜੇ ਗੁਸਤਾਵੋ ਪੈਟਰੋ, ਉਹਨਾਂ ਨੇ ਕਿਹਾ ਕਿ ਜਿਹੜਾ ਉਹਨੇ ਉਹਨਾਂ ਦੇ ਦੇਸ਼ ਦੇ ਵਿੱਚ ਇਜ਼ਰਾਈਲ ਦਾ ਜਿਹੜਾ ਰਾਜਦੂਤ ਬੈਠਾ ਸੀ, ਉਹਨੂੰ ਦਫਾ ਕਰਤਾ ਵੀ ਤੂੰ ਇੱਥੋਂ ਦਫਾ ਹੋ ਜਾ, ਤੇਰਾ ਇੱਥੇ ਸਾਡੇ ਦੇਸ਼ 'ਚ ਕੋਈ ਕੰਮ ਨਹੀਂ। ਤੇ ਨਰਸੰਹਾਰ ਲਈ ਉਹ ਕਹਿੰਦੇ ਆ ਵੀ ਟਰੰਪ ਨੂੰ ਵੀ ਜੇਲ੍ਹ 'ਚ ਸੁੱਟਣਾ ਚਾਹੀਦਾ ਹੈ, ਗੁਸਤਾਵੋ ਸਾਹਿਬ ਇਹ ਵੀ ਕਹਿ ਰਹੇ ਹੈ। ਸੋ ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।